ਪੰਜਾਬ ਦੀ ਔਕੜਾਂ ਦਾ, ਪੰਜਾਬ ਦੀ ਮੁਸੀਬਤ ਦਾ ਜਾਂ ਪੰਜਾਬ ਦੇ ਜਿਹੜੀ ਗਰਾਊਂਡ ਰਿਐਲਿਟੀ ਹੈ, ਉਸ ਤੋਂ ਪਾਸੇ ਹਟ ਕੇ, ਜਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਇੱਕ ਆਦਤ ਹੈ, ਉਹਨਾਂ ਨੇ ਇੱਕ ਕੋਝਾ ਮਜ਼ਾਕ ਜਿਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਾਤਾ ਵੀ ਸਾਨੂੰ 60,000 ਕਰੋੜ ਰੁਪਈਆ ਸਾਡਾ ਪੰਜਾਬ ਦਾ ਤੁਹਾਡੇ ਕੰਨੀ ਬੋਲਦਾ, ਉਹ ਸਾਡਾ ਭੇਜੋ। ਕਿੱਥੋਂ ਆਇਆ 60,000 ਕਰੋੜ ਰੁਪਈਆ? ਕਿਉਂਕਿ ਉਸ 1 ਤਰੀਕ ਤੋਂ ਪਹਿਲਾਂ ਕਿਸੇ ਨੇ 60,000 ਦਾ ਅੰਕੜਾ ਨਹੀਂ ਸੀ ਸੁਣਿਆ। 8 ਤੇ 60 ਦੇ ਅੰਦਰ ਬੜਾ ਫਰਕ ਹੁੰਦਾ ਸਭ। 8000 ਵਾਲੀ ਗੱਲ ਤਾਂ ਹੁੰਦੀ ਸੀ ਵੀ 8000 ਸਾਡਾ ਬਕਾਇਆ ਪਿਆ ਜੀ ਆਰਡੀਐਫ ਦਾ, ਜਿਹਦਾ ਸੁਪਰੀਮ ਕੋਰਟ 'ਚ ਚਰਚਾ ਹੁੰਦੀ ਹੈ, ਸੁਪਰੀਮ ਕੋਰਟ 'ਚ ਕੇਸ ਗਿਆ, ਰੋਜ਼ ਉਹਦੀ ਗੱਲ ਆ ਜਾਂਦੀ ਹੈ, ਉਹ ਉਹਦੇ ਤੇ ਆ ਕੇ ਖੜ ਜਾਂਦਾ ਵੀ 8000 ਕਰੋੜ ਰੁਪਏ ਸਾਡਾ ਬਕਾਇਆ ਹੈ। ਪਰ 8 ਤੇ 60 ਦੇ ਅੰਦਰ ਬੜਾ ਫਰਕ ਹੁੰਦਾ ਹੈ। ਮੈਂ ਕਿਹਾ ਸ਼ਾਇਦ ਇਹਨਾਂ ਨੂੰ ਇੱਕ 60,000 ਵਾਲੀ ਆਦਤ ਹੀ ਹੈ, ਕਿਉਂਕਿ ਯਾਦ ਕਰੋ ਉਹ ਉਹੀ 60,000 ਹੈ। 60,000 ਦਾ ਵਾਲੀ ਫਿਗਰ ਦੀ ਗੱਲ ਕਰਦਾ ਸਾਹਿਬ, 60,000 ਦਾ ਅੰਕੜਾ ਕੇਜਰੀਵਾਲ ਸਾਹਿਬ ਨੇ ਚਾਲੂ ਕੀਤਾ ਸੀਗਾ। 40,000 ਰੁਪਈਆ ਐਕਸਾਈਜ਼ ਦੇ ਠੇਕਿਆਂ ਚੋਂ ਕੱਢ ਕੇ ਲਿਆਉਂਗਾ ਮੈਂ ਤੇ 20,000 ਰੁਪਈਆ ਮੈਂ ਰੇਤੇ ਵਾਲੇ ਕੰਮ ਚੋਂ ਕੱਢ ਕੇ ਲਿਆਉਂਗਾ, 60,000 ਕਰੋੜ ਨਾਲ ਪੰਜਾਬ ਦਾ ਹੁਨਿਆਰਾ ਬਦਲ ਦਿਆਂਗੇ। ਇਹ ਉਹ 60,000 ਹੈ ਜੀ।